Hello everyone, study circle zero seven online platform ਤੇ ਸਭ ਦਾ ਸਵਾਗਤ ਕੀਤਾ ਜਾਂਦਾ। ਹਾਂਜੀ ਸਟੂਡੈਂਟਸ, ਧਿਆਨ ਦਿਓ, ਅੱਜ ਜੋ ਲਿਸਟ ਆਊਟ ਹੋਈ ਆ, ਇਹ ਲਿਸਟ E T T ਤੇਈ ਸੌ ਚੌਂਹਠ ਭਰਤੀ ਦੀ ਲਿਸਟ ਆਊਟ ਹੋਈ ਆ। ਜਿਨ੍ਹਾਂ ਜਿਨ੍ਹਾਂ ਸਟੂਡੈਂਟਾਂ ਦਾ ਨਾਮ ਆਇਆਗਾ, ਉਹ ਆਪਣੀ ਅੱਜ ਦੀ ਲਿਸਟ ਚੈੱਕ ਕਰ ਲੈਣ। ਇਹ ਲਿਸਟ ਤੁਹਾਨੂੰ ਆਪਣੇ Taligram link ਦੇ ਵਿੱਚ ਵੀ ਮਿਲ ਜੂਗੀ, ਜਾਂ ਕੋਈ ਵੀ ਸਟੂਡੈਂਟਸ WhatsApp group ਦੇ ਨਾਲ ਜੁੜਨਾ ਚਾਹੁੰਦਾ, ਮੈਂ ਨੰਬਰ ਮੈਂਸ਼ਨ ਕਰ ਦੂੰਗਾ ਡਿਸਕ੍ਰਿਪਸ਼ਨ ਬਾਕਸ ਵਿੱਚ, ਤਾਂ ਉਹ WhatsApp group ਦੇ ਵਿੱਚ ਜੁੜ ਕੇ ਵੀ ਲਿਸਟ ਪ੍ਰਾਪਤ ਕਰ ਸਕਦਾ ਗਾ। ਠੀਕ ਹੈ ਸਟੂਡੈਂਟਸ, ਅੱਜ ਆਪਾਂ ਗੱਲ ਕਰਾਂਗੇ ਤੇਈ ਸੌ ਚੌਂਹਠ ਦੀ ਤੇ ਨਾਲ ਨਾਲ ਗੱਲ ਕਰਾਂਗੇ ਆਪਾਂ E T T cadre ਨੌਂ ਸੌ ਚੁਰਾਨਵੇਂ ਦੀ। E T T ਤੇਈ ਸੌ ਚੌਂਹਠ ਦੀ ਲਿਸਟ ਆਊਟ ਹੋ ਚੁੱਕੀ ਆ ਤੇ E T T ਉਨਾਹਠ ਚੁਰਾਨਵੇਂ ਦੀ ਲਿਸਟ ਵੀ ਦੇਖਣ ਨੂੰ ਮਿਲੂਗੀ। ਤੇ ਜੇ ਆਪਾਂ ਸਟੇਸ਼ਨ ਚੁਆਇਸ ਦੀ ਗੱਲ ਕਰੀਏ ਤਾਂ ਬਹੁਤ ਹੀ ਜਲਦੀ ਸਟੇਸ਼ਨ ਬਾਰੇ ਵੀ ਆਪਾਂ ਜਾਣਕਾਰੀ ਦੇਵਾਂਗੇ ਤੁਹਾਨੂੰ। ਕਰੀਏ ਅੱਗੇ ਕੀ ਪ੍ਰੋਸੈਸ ਹੋਊਗਾ ਤੇ ਕੱਟ ਆਫ ਕੀ ਕੀ ਰਹਿਣ ਵਾਲੀ ਆ, ਉਹ ਆਪਾਂ ਕਰਦੇ ਹਾਂ ਅੱਜ ਦੇ ਸੈਸ਼ਨ ਦੇ ਵਿੱਚ। ਹਾਂਜੀ, ਆਪਾਂ ਦੇਖਦੇ ਹਾਂ ਲਿਸਟ E T T cadre ਤੇਈ ਸੌ ਚੌਂਹਠ ਦੀ, ਜੋ ਕਿ ਚੌਦਾਂ ਇੱਕ ਦੋ ਹਜ਼ਾਰ ਪੱਚੀ ਨੂੰ ਜਾਰੀ ਕੀਤੀ ਆ। ਸਭ ਤੋਂ ਪਹਿਲਾਂ ਆਪਾਂ ਓਪਨ ਕੈਟਾਗਰੀ ਦੀ ਗੱਲ ਕਰਦੇ ਹਾਂ। ਓਪਨ ਕੈਟਾਗਰੀ ਦੇ ਵਿੱਚ ਸਭ ਤੋਂ ਹਾਈਐਸਟ ਨੰਬਰ ਆ ਛਿਆਨਵੇਂ। ਛਿਆਨਵੇਂ ਤੋਂ ਸਟਾਰਟ ਹੋ ਕੇ ਕਿੰਨੇ ਤੇ ਜਾ ਕੇ ਰੁਕੀ ਆ, ਜਾਂ ਆਪਾਂ ਦੇਖਦੇ ਹਾਂ ਵੀ ਕਿੰਨੇ ਤੱਕ ਮੈਰਿਟ ਆ ਓਪਨ ਕੈਟਾਗਰੀ ਦੀ। ਸੱਤਰ ਇਕਹੱਤਰ ਤੱਕ ਤਾਂ ਆ ਗਈ ਸਟੂਡੈਂਟਸ। ਇਹ ਆਪਾਂ ਦੇਖ ਰਹੇ ਦੇਖ ਰਹੇ ਹਾਂ, ਇਸ ਦੀ ਮੈਰਿਟ ਗਈ ਆ ਸੜਸਠ ਨੰਬਰ ਓਪਨ ਕੈਟਾਗਰੀ, ਜਿਹਦੇ ਵਿੱਚ ਕਿੰਨੇ ਕੈਂਡੀਡੇਟ ਇਨਕਲੂਡ ਹੋਏ ਨੇ? ਪੰਜ ਸੌ ਪਚਾਨਵੇਂ, ਪੰਜ ਸੌ ਪਚਾਨਵੇਂ ਕੈਂਡੀਡੇਟ ਜਨਰਲ ਦੇ ਇਨਕਲੂਡ ਹੋਏ ਨੇ। ਤੇ ਹਾਈਐਸਟ ਨੰਬਰ ਛਿਆਨਵੇਂ ਤੋਂ ਲੈ ਕੇ ਪੰਜਾਹ ਸੜਸਠ ਤੱਕ ਮੈਰਿਟ ਗਈ ਆ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਆਪਾਂ ਈ ਡਬਲਯੂ ਐਸ ਦੀ। ਈ ਡਬਲਯੂ ਐਸ ਦੀ ਕਿੰਨੇ ਤੋਂ ਸਟਾਰਟ ਹੋਈ ਹੈ? ਸਤਾਹਠ ਤੋਂ ਚੱਲੀ ਹੈ ਮੈਰਿਟ। ਕਿੰਨੇ ਤੱਕ, ਕਿੰਨੇ ਕੈਂਡੀਡੇਟ ਆ, ਉਹ ਆਪਾਂ ਦੇਖਦੇ ਹਾਂ ਇਸ ਇਹਦੇ ਵਿੱਚ ਲਿਸਟ ਦੇ ਵਿੱਚ। ਸਤਾਹਠ ਵਾਲੇ ਬਹੁਤ ਸਾਰੇ ਸਟੂਡੈਂਟਸ ਇਹਦੇ ਵਿੱਚ, ਸੌਰੀ, ਛੇ ਸੌ ਤਰੇਸਠ ਤਰੇਹਠ ਸਟੂਡੈਂਟ ਹੈ ਓਪਨ ਕੈਟਾਗਰੀ ਦੇ, ਜੋ ਕਿ ਸਤਾਹਠ 'ਤੇ ਗਈ ਹੈ ਮੈਰਿਟ। ਈ ਡਬਲਯੂ ਐਸ ਦੀ ਗੱਲ ਕਰਦੇ ਹਾਂ ਸਟੂਡੈਂਟਸ, ਸਤਾਹਠ ਨੰਬਰ ਤੋਂ ਲੈ ਕੇ ਕਿੰਨੇ ਤੱਕ ਗਈ ਹੈ ਮੈਰਿਟ, ਉਹ ਆਪਾਂ ਦੇਖਦੇ ਹਾਂ। ਈ ਡਬਲਯੂ ਐਸ ਦੀ ਗੱਲ ਕਰੀਏ ਆਪਾਂ, ਇੱਕ ਸੌ ਸੱਤਰ ਸੱਤਰ ਪੋਸਟਾਂ ਸੀ, ਜਿਹਦੇ ਵਿੱਚ ਤਰਵੰਜਾ ਤੱਕ ਮੈਰਿਟ ਆਈ ਹੈ। ਤਰਵੰਜਾ ਦੇ ਵੀ ਬਹੁਤ ਸਾਰੇ ਸਟੂਡੈਂਟਸ ਵਿੱਚ ਇਨਕਲੂਡ ਕੀਤੇ ਗਏ ਨੇ। ਤਰਵੰਜਾ ਤਰਵੰਜਾ ਵੀ ਹੈਗੇ ਆ, ਮਤਲਬ ਕਿ ਛਪੰਜਾ ਤੋਂ ਲੈ ਕੇ ਇੱਕ ਸੌ ਸੱਤਰ ਤੱਕ ਇੰਨੇ ਕੈਂਡੀਡੇਟ ਤਰਵੰਜਾ ਵਾਲੇ ਵੀ ਲਏ ਗਏ ਨੇ। ਠੀਕ ਹੈ ਸਟੂਡੈਂਟਸ, ਤਰਵੰਜਾ ਤੱਕ ਮੈਰਿਟ ਗਈ ਹੈ ਈ ਡਬਲਯੂ ਐਸ ਦੀ। ਉਸ ਤੋਂ ਅੱਗੇ ਆਪਾਂ ਬੀ ਸੀ ਦੀ ਗੱਲ ਕਰੀਏ, ਬੀ ਸੀ ਦੀ ਛਿਹੱਤਰ ਛਿਹੱਤਰ ਤੋਂ ਲੈ ਕੇ ਕਿੰਨੇ ਤੱਕ ਗਈ ਹੈ? ਸੱਠ ਤੱਕ ਹੈ। ਜਿੰਨੇ ਵੀ ਬੀ ਸੀ ਵਾਲੇ ਕੈਂਡੀਡੇਟ ਆ, ਸੱਠ ਤੱਕ ਮੈਰਿਟ ਗਈ ਹੈ। ਇਹ ਦੇਖੋ, ਇੱਕ ਸੌ ਸੱਤਰ ਪੋਸਟਾਂ ਸੀ, ਕਿੰਨੀ ਕਿਹਦੀਆਂ ਸੀ ਇਹ? ਇਹ ਹੈ ਬੀ ਸੀ, ਬੀ ਸੀ ਕੈਟਾਗਰੀ ਦੀਆਂ ਇੱਕ ਸੌ ਸੱਤਰ ਇੱਕ ਸੌ ਸੱਤਰ ਪੋਸਟਾਂ ਇਹਦੀਆਂ ਸੀ, ਜਿਹਦੇ ਵਿੱਚ ਸੱਠ ਤੱਕ ਮੈਰਿਟ ਇਸ ਦੀ ਗਈ ਆ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਐਸ ਸੀ ਆਰ ਓ ਦੀ। ਐਸ ਸੀ ਆਰ ਓ ਦੀ ਹਾਈਐਸਟ ਨੰਬਰ ਬਹੱਤਰ, ਟੋਟਲ ਮੈਰਿਟ ਮਾਰਕਸ ਬਹੱਤਰ ਹੈ। ਤੇ ਕਿੰਨੇ ਤੇ ਗਈ ਹੈ ਮੈਰਿਟ, ਉਹ ਆਪਾਂ ਦੇਖਦੇ ਹਾਂ ਕਿੰਨੇ ਤੱਕ ਗਈ ਹੈ ਐਸ ਸੀ ਆਰ ਓ ਦੀ।
ਐਸ ਸੀ ਆਰ ਓ ਦੀਆਂ ਜੇ ਆਪਾਂ ਪੋਸਟਾਂ ਦੀ ਗੱਲ ਕਰੀਏ ਤੇ ਚਾਰ ਸੌ ਸਤਾਹਠ ਪੋਸਟਾਂ, ਚਾਰ ਸੌ ਸਤਾਸਠ ਪੋਸਟ ਹੈ ਐਸ ਸੀ ਆਰ ਓ ਦੀ, ਚਾਰ ਸੌ ਸਤਾਹਠ ਪੋਸਟਾਂ ਤੇ ਮੈਰਿਟ ਗਈ ਆ ਸਤਾਵਨ ਤੇ। ਠੀਕ ਹੈ ਸਟੂਡੈਂਟਸ, ਇਹਦੀ ਮੈਰਿਟ ਗਈ ਆ ਸਤਾਵਨ ਤੇ ਸੱਤ ਸੱਤ ਤੇ। ਉਸ ਤੋਂ ਬਾਅਦ ਗੱਲ ਕਰੀਏ ਆਪਾਂ S C M B category ਦੀ, S C M B category ਦੀ ਤਾਂ ਬਹੁਤ ਹੀ ਘੱਟ ਮੈਰਿਟ ਜਾਂਦੀ ਹੈ। ਇਹਦੀ ਮੈਰਿਟ ਗਈ ਆ ਫੋ ਉਨੱਤੀ ਤੱਕ ਗਈ ਹੈ ਸ਼ਾਇਦ। ਮੈਂ ਬਾਕੀ ਆਪਾਂ ਲਿਸਟ ਚੈੱਕ ਕਰ ਲੈਂਦੇ ਹਾਂ। ਜੇ ਕਿਸੇ ਨੂੰ ਵੀ ਲਿਸਟ ਦੀ ਲੋੜ ਹੈ ਜਾਂ ਦੇਖਣਾ ਚਾਹੁੰਦਾ ਨਾਮ ਆਪਣਾ, ਤਾਂ ਉਹ ਆਪਣੇ Taligram link ਨਾਲ ਵੀ ਜੁੜ ਸਕਦਾ ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਓ ਸਟੂਡੈਂਟਸ। ਜੋ ਜੋ ਚੈਨਲ ਤੇ ਨਵੇਂ ਆਏ ਨੇ ਤਾਂ ਲਾਈਕ, ਸ਼ੇਅਰ ਜ਼ਰੂਰ ਕਰਨਾ ਵੀ, ਕਿਉਂਕਿ ਆਪਾਂ ਇਸ ਚੈਨਲ ਦੇ ਉੱਤੇ ਹਰ ਇੱਕ ਨਵੀਂ ਤੋਂ ਨਵੀਂ ਕੋਈ ਵੀ ਅਪਡੇਟ ਆਉਂਦੀ ਆ, ਆਪਾਂ ਅਪਲੋਡ ਕਰ ਦਿੰਦੇ ਆ ਨਾਲ ਦੀ ਨਾਲ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਪਾਂ ਗੱਲ ਕਰ ਰਹੇ ਸੀਗੇ ਐਸ ਸੀ ਐਮ ਬੀ ਦੀ। ਹਾਂ, S C M B S C M B E S M ਦੀ ਤਾਂ ਗਈ ਹੈ ਚੁਤਾਲੀ ਤੱਕ, ਚੁਤਾਲੀ ਤੱਕ ਤੇ S C M B E S M ਇਕਾਵਨ, ਹਾਂਜੀ, ਚਾਲੀ ਤੱਕ। ਇਹ ਦੇਖੋ ਬਾਰਾਂ ਨੰਬਰ, ਚਾਲੀ ਤੱਕ ਮੈਰਿਟ ਗਈ ਹੈ S C ex serviceman R O ਦੀ। ਇੱਕ ਮਿੰਟ ਸਟੂਡੈਂਟਸ। ਹਾਂਜੀ, ਆਪਾਂ ਗੱਲ ਕਰ ਰਹੇ ਸੀ ਐਸ ਸੀ ਐਮ ਬੀ ਦੀ। ਐਸ ਸੀ ਐਮ ਬੀ ਦੀ ਮੈਰਿਟ ਗਈ ਆ ਉਨੱਤੀ ਤੱਕ, ਜਿਹਦੇ ਵਿੱਚ ਚਾਰ ਸੌ ਇਕਵੰਜਾ ਪੋਸਟਾਂ ਟੋਟਲ ਐਸ ਸੀ ਐਮ ਬੀ ਦੀਆਂ ਸੀਗੀਆਂ। ਉਸ ਤੋਂ ਬਾਅਦ ਜੇ ਆਪਾਂ ਐਕਸ ਸਰਵਿਸਮੈਨ ਦੀ ਗੱਲ ਕਰੀਏ, ਐਸ ਸੀ ਐਮ ਬੀ ਨਹੀਂ, ਉਨੱਤੀ ਤੱਕ ਹੀ ਹੈ ਸਟੂਡੈਂਟਸ। ਇਹ ਦੇਖੋ ਉਨੱਤੀ, ਚਾਰ ਸੌ ਚੌਂਹਠ ਤੱਕ, ਉਨੱਤੀ ਨੰਬਰ ਤੱਕ ਪੋਸਟਾਂ ਤੇ ਆਈ ਹੈ ਮੈਰਿਟ ਐਸ ਸੀ ਐਮ ਬੀ ਦੀ। ਉਸ ਤੋਂ ਆਪਾਂ ਅੱਗੇ ਗੱਲ ਕਰੀਏ ਜਨਰਲ ਐਕਸ ਸਰਵਿਸਮੈਨ ਦੀ, ਤਾਂ ਉਸ ਦੀ ਹਾਈਐਸਟ ਨੰਬਰ ਸੱਠ ਸੀਗੇ ਇਹਨਾਂ ਦੇ, ਤੇਰਾਂ ਉਨੰਜਾ। ਹਾਂ, ਜਨਰਲ ਐਕਸ ਸਰਵਿਸਮੈਨ ਦੀ ਜੇ ਆਪਾਂ ਗੱਲ ਕਰੀਏ ਤਾਂ ਉਣੰਜਾ। ਉਸ ਤੋਂ ਅਗਲੀ ਕੈਟਾਗਰੀ ਦੀ ਗੱਲ ਕਰਦੇ ਹਾਂ ਆਪਾਂ B C E S M ਦੀ। B C E S M ਦੀ ਮੈਰਿਟ ਗਈ ਆ ਸੈਂਤੀ ਤੇ। ਉਸ ਤੋਂ ਅੱਗੇ category R O E S M ਦੀ ਗੱਲ ਕਰੀਏ ਤਾਂ ਇਹਨਾਂ ਦੀ ਮੈਰਿਟ ਗਈ ਆ, S C R O E ex serviceman ਦੀ ਗੱਲ ਕਰੀਏ ਤਾਂ ਚੁਤਾਲੀ ਤੇ ਗਈ ਆ। ਉਸ ਤੋਂ ਅੱਗੇ ਆਪਾਂ ਫਰੀਡਮ ਫਾਈਟਰ ਦੀ ਗੱਲ ਕਰੀਏ ਤਾਂ ਇਹਨਾਂ ਦੀ ਮੈਰਿਟ ਗਈ ਹੈ ਸੈਂਤੀ ਤੇ, ਯਾਨੀ ਕਿ ਸੈਂਤੀ। ਉਸ ਤੋਂ ਅਗਲੀ ਕੈਟਾਗਰੀ ਜਨਰਲ ਜਨਰਲ ਸਪੋਰਟ ਦੀ ਗੱਲ ਕਰੀਏ, ਸਪੋਰਟਸ ਦੀ, ਤਾਂ ਇਹਨਾਂ ਦੀ ਮੈਰਿਟ ਗਈ ਆ ਦੇਖ ਰਹੇ ਹਾਂ ਆਪਾਂ ਪਚਪਨ ਤੇ। ਉਸ ਤੋਂ ਅੱਗੇ ਕੈਟਾਗਰੀ ਆਰ ਓ ਸਪੋਰਟਸ ਦੀ ਗੱਲ ਕਰੀਏ ਤਾਂ ਇਹਨਾਂ ਦੀ ਪਚਪਨ ਤੇ। ਉਸ ਤੋਂ ਅੱਗੇ S C M B sports ਦੀ ਗੱਲ ਕਰੀਏ ਤਾਂ ਇੱਕ ਸਟੂਡੈਂਟ ਹੈ, ਇਕਤਾਲੀ ਨੰਬਰ ਹੈ ਇਸ 'ਤੇ, ਇਕਤਾਲੀ 'ਤੇ ਮੈਰਿਟ ਗਈ ਆ। ਉਸ ਤੋਂ ਅੱਗੇ ਹੈਂਡੀਕੈਪਡ ਦੀ ਗੱਲ ਕਰੀਏ, ਹੈਂਡੀਕੈਪਡ ਦੀ ਮੈਰਿਟ ਗਈ ਹੈ ਬੱਤੀ 'ਤੇ। ਉਸ ਤੋਂ ਅਗਲੀ ਕੈਟਾਗਰੀ ਹੈਂਡੀਕੈਪਡ ਔਰਥੋ ਦੀ ਗੱਲ ਕਰੀਏ ਤਾਂ ਇਹਨਾਂ ਦੀ ਮੈਰਿਟ ਗਈ ਹੈ ਅਠਵੰਜਾ 'ਤੇ। ਉਸ ਤੋਂ ਅਗਲੀ ਕੈਟਾਗਰੀ ਹੈਂਡੀਕੈਪਡ I D, ਇਹਨਾਂ ਦਾ ਨੋ ਕੈਂਡੀਡੇਟ ਅਵੇਲੇਬਲ, ਇਹਨਾਂ ਦਾ ਕੋਈ ਕੈਂਡੀਡੇਟ ਨਹੀਂ ਸੀ। ਇਹ ਸੀ ਆਪਣੀ ਅੱਜ ਦੀ ਲਿਸਟ। ਨੈਕਸਟ ਆਪਾਂ ਗੱਲ ਕਰੀਏ ਜੇ ਆਪਾਂ ਉਨਾਹਠ ਚੁਰਾਨਵੇਂ ਸਟੂਡੈਂਟਸ ਜਿਨ੍ਹਾਂ ਨੇ ਬੇਟੇ ਬੇਟਾ ਰਿਜ਼ਲਟ ਦੀ, ਸੌਰੀ ਰਿਜ਼ਲਟ ਨਹੀਂ, ਲਿਸਟ ਦੀ, ਤਾਂ ਉਹ ਬਹੁਤ ਜਲਦੀ ਲਿਸਟ ਆਊਟ ਹੋਊਗੀ, ਤਾਂ ਥੋੜ੍ਹਾ ਸਬਰ ਰੱਖਣਾ ਪਊਗਾ ਆਪਾਂ ਨੂੰ। ਠੀਕ ਹੈ ਸਟੂਡੈਂਟਸ, ਇਹ ਸੀ ਆਪਣਾ ਅੱਜ ਦਾ ਸੈਸ਼ਨ। ਤੇ ਤੁਸੀਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਜਿਨ੍ਹਾਂ ਜਿਨ੍ਹਾਂ ਦਾ ਸਿਲੈਕਸ਼ਨ ਹੋਇਆ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਬਈ। ਧੰਨਵਾਦ।